ਆਪਾਂ ਹਿੱਕ ਥਾਕੜ ਕੇ ਮੈਂ ਗੁਰੂ ਘਰਾਂ ਸਾਹਿਬ ਕਹਿੰਦੀ ਆ ਵੀ ਭਗਵੰਤ ਮਾਨ, ਤੇਰਾ ਤੀਲ ਤੀਲ ਝਾੜੂ ਜੇ ਨਾ ਹੋਇਆ ਤਾਂ ਮੈਨੂੰ ਕਹਿ ਦੀ।
Bhana sidhu ਦੀ ਹੋਈ ਗ੍ਰਿਫਤਾਰੀ ਤੋਂ ਬਾਅਦ ਲੋਕਾਂ ਨੇ ਸਰਕਾਰ ਖਿਲਾਫ ਆਪਣੀ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਹੈ। ਅੱਜ 3 ਫਰਵਰੀ ਨੂੰ ਭਗਵੰਤ ਮਾਨ ਦੇ ਘਰ ਮੂਹਰੇ ਸੰਗਰੂਰ ਭਾਰੀ ਇਕੱਠ ਵੀ ਹੋਵੇਗਾ ਤੇ ਧਰਨਾ ਵੀ ਲੱਗੇਗਾ। ਭਾਨੇ ਸਿੱਧੂ ਦੇ ਹੱਕ ਵਿੱਚ ਆ ਗਈ ਇਹ ਔਰਤ ਤੇ ਕਿਹਾ, ਸਾਡੀਆਂ ਬਣਾਈਆਂ ਸਰਕਾਰਾਂ ਹੀ ਸਾਨੂੰ ਤੰਗ ਕਰੀ ਜਾਂਦੀਆਂ ਨੇ। ਤੇ ਕਿਹਾ, ਮਾਨ ਨੂੰ ਮੈਂ ਥਾਪੀ ਦਿੱਤੀ ਤੇ ਕਿਹਾ ਸੀ ਪੁੱਤ ਜ਼ਰੂਰ ਜਿੱਤੇਗਾ, ਪਰ ਹੁਣ ਗੁਰੂ ਘਰ ਵਿੱਚ ਖੜ ਕੇ ਕਹਿੰਦੀ ਆਂ ਤੁਸੀਂ ਹੁਣ ਨਹੀਂ ਜਿੱਤਦੇ। ਸੱਚੀ ਲੋਕ ਬਹੁਤ ਦੁਖੀ ਨੇ ਸਰਕਾਰ ਦੀਆਂ ਇਹਨਾਂ ਨੀਤੀਆਂ ਤੋਂ। ਅੱਜ ਸਾਰੀਆਂ ਜਥੇਬੰਦੀਆਂ ਨੇ ਸੰਗਰੂਰ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਹੈ। ਸਾਰਾ ਪੰਜਾਬ ਭਾਨੇ ਦੇ ਹੱਕ ਦੇ ਵਿੱਚ ਉਤਰ ਆਇਆ। ਦੇਖੋ ਹੁਣ ਜਥੇਬੰਦੀਆਂ ਮੂਹਰੇ ਸਰਕਾਰ ਹਾਰ ਮੰਨਦੀ ਹੈ ਜਾਂ ਨਹੀਂ। ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੋ ਪੰਜਾਬ ਦੇ ਵਿੱਚ ਸਰਕਾਰਾਂ ਕਰਵਾ ਰਹੀਆਂ ਨੇ? ਆਪਣੇ ਵਿਚਾਰ ਜ਼ਰੂਰ ਦਿਓ। ਤੇ ਬਾਕੀ ਜੋ ਵੀਰ ਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।